ਦਰਬਾਰ ਅੱਜ ਜਿਹੜਾ ਹੈਗਾ ਸਮਰਪਿਤ ਕੀਤਾ ਗਿਆ, ਸਾਵਣ ਕਵੀ ਦਰਬਾਰ। ਸੋ ਵਾਰੋ ਵਾਰੀ ਹਰ ਇੱਕ ਰੰਗ ਜਿਹੜਾ ਹੈਗਾ ਇਸ ਕਵੀ ਦਰਬਾਰ ਵਿੱਚ ਤੁਸੀਂ ਸੁਣੋਗੇ, ਮਾਣੋਗੇ। ਤੇ ਸਭ ਤੋਂ ਪਹਿਲਾਂ
ਇੱਕ ਪਿੱਛੇ ਤੋਂ ਇੱਕ ਮੂਹਰੇ ਤੋਂ ਐਂ ਲਿਖੀ।
ਮੈਂ ਅੱਜ ਦੇ ਇਸ ਬਹੁਤ ਹੀ ਖੂਬਸੂਰਤ ਦਿਨ ਦੀ ਸ਼ੁਰੂਆਤ, ਇਸ ਮੀਟਿੰਗ ਦੀ ਸ਼ੁਰੂਆਤ ਦੇ ਲਈ ਮਟੌਰੀਆ ਸਾਹਿਬ ਨੂੰ ਬੁਲੰਦ ਆਵਾਜ਼ ਦੇ ਨਾਲ ਉਹਨਾਂ ਨੂੰ ਮੰਚ ਤੇ ਸੱਦਾ ਦੇਵਾਂਗਾ। ਬੁਲੰਦ ਆਵਾਜ਼ ਦੇ ਨਾਲ ਅੱਜ ਦੇ ਇਸ ਸਾਵਣ ਕਵੀ ਦਰਬਾਰ ਦਾ ਆਗਾਜ਼ ਕਰਨਗੇ ਭੁਪਿੰਦਰ ਮਟੌਰੀਆ ਜੀ।
ਸੈੱਟ ਕਰ ਦਿਓ ਕਵੀ ਦਰਬਾਰ ਦੇ।
ਅੱਜ
ਢਿੱਲੋਂ ਕੋਈ ਹੋ ਗਿਆ ਜੀ, ਠੀਕ ਠੀਕ। ਚਲੋ ਜੀ, ਅੱਜ ਪਤਾ ਲੱਗ ਗਿਆ ਤੁਸੀਂ ਜਿਉਂਦੇ ਆ, ਸਾਡਾ ਭੁਲੇਖਾ ਨਿਕਲ ਗਿਆ।
ਹਾਜ਼ਰੀਨ ਦੋਸਤੋ,
ਜਿਹੜੇ ਮਰ ਗਏ ਆ ਉਹਨਾਂ ਦਾ ਜ਼ਿਕਰ ਵੀ ਹੈਗਾ।
ਅੱਜ ਦਾ ਦਿਨ ਪੰਜਾਬੀ ਸਾਹਿਤ ਸਭਾ ਦਾ ਹੈ। ਪਹਿਲਾਂ ਸੰਧੂ ਸਾਹਿਬ ਨੇ ਕਾਲੇ ਕਾਨੂੰਨਾਂ ਬਾਰੇ ਬੋਲਿਆ, ਗਿੱਲ ਸਾਹਿਬ ਨੇ ਇਹ ਇਹਨਾਂ ਦੀ ਫੇਰੀ ਕੈਨੇਡਾ ਦੀ ਹੋਈ ਸੀ ਪੰਜਾਬੀ ਸਾਹਿਤ ਵਰਲਡ ਪੰਜਾਬੀ ਕਾਨਫਰੰਸ ਅਟੈਂਡ ਕਰਕੇ ਉਹਨਾਂ ਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ। ਤੇ ਨਾਲ ਹੀ
ਪ੍ਰਧਾਨ ਮੰਤਰੀ ਮੋਦੀ ਸਾਹਿਬ।
ਅੱਜ ਦਾ ਏਜੰਡਾ ਇਹ ਵੀ ਸੀ ਕਿ ਅੱਜ ਦਾ ਜਿਹੜਾ ਕਵੀ ਦਰਬਾਰ ਹੋਣਾ ਸਾਵਣ ਦੇ ਮਹੀਨੇ ਨੂੰ, ਸਾਉਣ ਦਾ ਮਹੀਨਾ ਬਹੁਤ ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ ਗੁਰੂ ਸਾਹਿਬ ਨੇ। ਇਸ ਮਹੀਨੇ 'ਚ ਇਹ ਪਿਆਰ ਦੀ ਰੁੱਤ ਮੰਨੀ ਜਾਂਦੀ ਹੈ। ਗੁਰੂ ਸਾਹਿਬਾਂ ਨੇ ਤਾਂ ਗੁਰਬਾਣੀ 'ਚ ਲਿਖਿਆ ਕਿ ਪਤੀ ਨੂੰ ਪਰਮੇਸ਼ਰ ਨੂੰ ਮਿਲਣ ਦੀ ਚਾਹ, ਤੇ ਬਾਕੀ ਗੀਤਾਂ 'ਚ ਵੀ ਜ਼ਿਆਦਾ ਇਹੀ ਚੱਲਦਾ ਵੀ ਇਸਤਰੀ ਪੁਰਸ਼ ਦਾ ਹੀ ਚੱਲਦਾ ਜ਼ਿਆਦਾ ਹੈ। ਬਾਕੀ ਜੇ ਤੀਆਂ ਦਾ ਤਿਉਹਾਰ ਹੁੰਦਾ ਬਾਹਰ ਗਿੱਧਾ ਪੈਂਦਾ ਹੈ, ਵੈਸੇ ਜ਼ਿਆਦਾ ਮੇਲਾ ਆਪਣਾ ਤੀਆਂ ਦਾ ਤਿਉਹਾਰ ਔਰਤਾਂ ਨਾਲ ਸੰਬੰਧਿਤ ਰੱਖਦਾ, ਗਿੱਧਾ ਪੈਂਦਾ, ਤੀਆਂ ਲੱਗਦੀਆਂ।
ਠੀਕ ਢਿੱਲੋਂ।
ਪਹਿਲਾ ਸ਼ੁਕਰ ਖੁਦਾ ਦਾ ਕਰੀਏ ਜੋ ਸਾਰੇ ਥਾਂ ਵਸਦਾ, ਜੀ ਜੰਤ ਕਿੰਜ ਪੈਦਾ ਕੀਤੇ ਭੇਤ ਕੋਈ ਨਹੀਂ ਦੱਸਦਾ। ਰੁੱਤ ਪਿਆਰਾਂ ਦੀ ਉਸੇ ਬਣਾਈ ਜਦ ਨਾਗ ਇਸ਼ਕ ਦਾ ਡੱਸਦਾ, ਗਿੱਧਾ ਪਾ ਲੋ ਨੀ ਸਾਉਣ ਮਹੀਨਾ ਹੈ।
ਸੋਢੀ ਸਾਹਿਬ ਤਰੰਨਮ, ਸੋਢੀ ਸਾਹਿਬ ਤਰੰਨਮ ਸਾਹਿਬ
ਸਾਉਣ ਦੇ ਮਹੀਨੇ ਬਾਹਰ ਮੈਂ ਉਹੀ ਕਰੂੰਗਾ, ਉੱਥੇ ਆ ਜਾਣਾ ਸੀ ਮੈਂ। ਸਾਉਣ ਮਹੀਨਾ ਰੁੱਤ ਪਿਆਰਾਂ ਦੀ, ਕੁੜੀਆਂ ਰਲ ਕੇ ਆਈਆਂ, ਹੇਠ ਬਰੋਟੇ ਇਕੱਠੀਆਂ ਹੋਈਆਂ, ਨਣਦਾਂ ਤੇ ਭਰਜਾਈ ਨੱਚਣ ਟੱਪਣ ਪੀਂਘਾਂ ਝੂਟਣ ਕਿਸੇ ਬੋਲੀਆਂ ਪਾਈਆਂ, ਪ੍ਰਗਟ ਹੋਣੀਆਂ ਜਿਹੜੀਆਂ ਲੁਕ ਲੁਕ ਲਾਈਆਂ। ਮੇਰਾ ਕਿਤਾਬ 'ਚ ਲਿਖਿਆ ਗਿੱਧਾ ਲਿਖਿਆ ਹੋਇਆ, ਇੱਕ ਗਿੱਧਾ ਹੈ ਵਿਆਹ 'ਚ ਪੈਂਦਾ, ਇੱਕ ਆ ਸਾਉਣ ਦਾ ਲਿਖਿਆ। ਇਹਦੇ 'ਚ ਹਰੇਕ ਕਿਸਮ ਦੀ ਮੈਂ ਬੋਲੀ ਰੱਖੀ ਹੋਈ ਹੈ ਕਿਤਾਬ 'ਚ।
ਆ ਝੋਗੀ ਆ।
ਤੇਰੀ ਝਾਂਜਰ ਮੇਰੇ ਗੀਤ, ਆ ਜਾਓ ਜੀ ਗੁਰੂ ਜੀ, ਆ ਜਾਓ। ਪਹਿਲਾਂ ਤਾੜੀਆਂ ਮਾਰ ਦਿਓ ਬਈ, ਬਹੁਤ ਸਮੇਂ ਬਾਅਦ ਦਰਸ਼ਨ ਹੋ ਰਹੇ। ਚੜ੍ਹਦੀ ਉਮਰ ਤੇ ਜੋਬਨਾ ਕਹਿਰ ਕਰਦਾ, ਤੁਰੇ ਏਦਾਂ ਕਿ ਧਰਤ ਨਾ ਲੱਗਣ ਪੱਬੇ। ਪਰੀ ਅਰਸ਼ ਦੀ ਫਰਸ਼ ਤੇ ਆਣ ਲੱਥੇ, ਕੁੜਤੀ ਤੇਰੀ ਦੀਆਂ ਸਿਫਤਾਂ ਕਰਨ ਸਭੇ। ਫੁੱਲ ਬੂਟਿਆਂ ਰੀਝਾਂ ਦੇ ਨਾਲ ਪਾਈਆਂ, ਜੱਟ ਸ਼ੀਸ਼ਿਆਂ ਦੀ ਉੱਤੇ ਖੂਬ ਫੱਬੇ। ਕਿਹੜੇ ਫੁੱਲ ਤੇ ਬਹਿ ਜਾ ਮੈਂ ਭੌਰ ਬਣ ਕੇ, ਕਿਹੜੇ ਫੁੱਲ ਤੇ ਬੈਠ ਜਾ ਭੌਰ ਬਣ ਕੇ।
ਵਾਹ ਬਈ ਵਾਹ, ਵਾਹ ਬਈ ਵਾਹ।
ਕਿਹੜੇ ਫੁੱਲ ਤੇ ਬੈਠ ਜਾ ਭੌਰ ਬਣ ਕੇ, ਮੁੰਡਾ ਹਾਣ ਦਾ ਵੇਖ ਨੀ ਥਾਂ ਲੱਭੇ। ਸੁਰ ਉੱਚਾ ਜਿਹਾ। ਸਖੀਆਂ ਦੇ ਨਾਲ ਰਲ ਕਿੱਕਲੀ ਤੂੰ ਪਾਵੇਂ, ਸਖੀਆਂ ਦੇ ਨਾਲ ਰਲ ਕਿੱਕਲੀ ਤੂੰ ਪਾਵੇਂ, ਜਾਂ ਉੱਚੀ ਉੱਚੀ ਪੀਂਘ ਚੜਾ ਤਾਂ ਸਹੀ। ਆਖਦੇ ਸਾਰੇ ਨੇ ਤੈਨੂੰ ਗਿੱਧਿਆਂ ਦੀ ਰਾਣੇ, ਬਾਂਹ ਕੱਢ ਬੋਲੀ ਨਵੀਂ ਪਾ ਤਾਂ ਸਹੀ। ਆਖਦੇ ਸਾਰੇ ਨੇ ਤੈਨੂੰ ਗਿੱਧਿਆਂ ਦੇ ਰਾਣੇ, ਬਾਂਹ ਕੱਢ ਬੋਲੀ ਨਵੀਂ ਪਾ ਤਾਂ ਸਹੀ। ਚੱਚਾ ਚਮਕ ਨੈਣਾਂ ਦੀ ਤੇਰੀ ਦੱਸਦੀ, ਜੋਰ ਜੋਬਨਾ ਜਵਾਨੀ ਨਹੀਂ ਓ ਬਸਦੀ। ਚੱਚਾ ਚਮਕ ਨੈਣਾਂ ਦੀ ਤੇਰੀ ਦੱਸਦੀ, ਜੋਰ ਜੋਬਨਿਆ ਜਵਾਨੀ ਨਹੀਂ ਓ ਬਸਦੀ। ਚੁੰਨੀ ਦੰਦਾਂ 'ਚ ਦਬਾ ਕੇ ਖੜੀ ਹੱਸਦੀ, ਚੁੰਨੀ ਦੰਦਾਂ 'ਚ ਦਬਾ ਕੇ ਖੜੀ ਹੱਸਦੀ, ਕਿ ਜੋਰ ਜਮਾ ਸਹੀ। ਆਖਦੇ ਸਾਰੇ ਨੇ ਤੈਨੂੰ ਗਿੱਧਿਆਂ ਦੀ ਰਾਣੇ, ਬਾਂਹ ਕੱਢ ਬੋਲੀ ਕੋਈ ਪਾ ਤਾਂ ਸਹੀ।
ਪੇਕੇ ਪਿੰਡ ਤੈਨੂੰ ਰੱਜਵਾਂ ਪਿਆਰ ਨੀ, ਦਿਨ ਬਾਦਸ਼ਾਹੀ ਰਹੀ ਤੂੰ ਗੁਜ਼ਾਰਨੀ। ਪੇਕੇ ਪਿੰਡ ਤੈਨੂੰ ਰੱਜਵਾਂ ਪਿਆਰ ਨੀ, ਦਿਨ ਬਾਦਸ਼ਾਹੀ ਰਹੀ ਤੂੰ ਗੁਜ਼ਾਰਨੀ। ਚੰਗਾ ਮਿਲੇ ਤੈਨੂੰ ਸਾਰਾ ਪਰਿਵਾਰ ਨੀ, ਕਪੀਰ ਮਨਾ ਤਾਂ ਸਹੀ। ਆਖਦੇ ਸਾਰੇ ਨੇ ਤੈਨੂੰ ਗਿੱਧਿਆਂ ਦੀ ਰਾਣੀ, ਬਾਂਹ ਕੱਢ ਬੋਲੀ ਨਵੀਂ ਪਾ ਤਾਂ ਸਹੀ। ਹਰ ਦਿਲ ਵਿੱਚ ਹੁੰਦੇ ਅਰਮਾਨ ਨੀ, ਤੇਰੇ ਸਾਹਮਣੇ ਹੈ ਖੁੱਲ੍ਹਾ ਅਸਮਾਨ ਨੀ। ਹਰ ਦਿਲ ਵਿੱਚ ਹੁੰਦੇ ਅਰਮਾਨ ਨੀ, ਤੇਰੇ ਸਾਹਮਣੇ ਹੈ ਖੁੱਲ੍ਹਾ ਅਸਮਾਨ ਨੀ। ਜਿੰਨੀ ਮਰਜ਼ੀ ਤੂੰ ਭਰ ਲੈ ਉਡਾਣ ਨੀ, ਜੋਸ਼ ਵਿਖਾ ਤਾਂ ਸਹੀ। ਆਖਦੇ ਸਾਰੇ ਨੇ ਤੈਨੂੰ ਗਿੱਧਿਆਂ ਦੀ ਰਾਣੀ, ਬਾਂਹ ਕੱਢ ਬੋਲੀ ਨਵੀਂ ਪਾ ਤਾਂ ਸਹੀ। ਬਾਪੂ ਆਖਦਾ ਖਿਆਲ ਰੱਖੀਂ ਪੱਗ ਦਾ, ਬਾਪੂ ਆਖਦਾ ਖਿਆਲ ਰੱਖੀਂ ਪੱਗ ਦਾ, ਪੈਰ ਤਿਲਕੇ ਦਾ ਪਤਾ ਨਹੀਂ ਓ ਲੱਗਦਾ। ਮਟੌਰ ਵਾਲਿਆਂ ਨਾ ਹੋਸ, ਮਟੌਰ ਵਾਲਿਆਂ ਨਾ ਹੋ ਜੇ ਹਾਸਾ ਜੱਗ ਦਾ, ਪਨਾ ਬਚਾ ਤਾਂ ਸਹੀ। ਆਖਦੇ ਸਾਰੇ ਨੇ ਤੈਨੂੰ ਗਿੱਧਿਆਂ ਦੀ ਰਾਣੀ, ਬਾਂਹ ਕੱਢ ਬੋਲੀ ਕੋਈ ਪਾ ਤਾਂ ਸਹੀ। ਸਖੀਆਂ ਦੇ ਨਾਲ ਨੀ ਤੂੰ ਕਿੱਕਲੀਆਂ ਪਾਵੇਂ, ਜਾਂ ਉੱਚੀ ਉੱਚੀ ਪੀਂਘ ਚੜ੍ਹਾ ਤਾਂ ਸਹੀ। ਆਖਦੇ ਸਾਰੇ ਨੇ ਤੈਨੂੰ ਗਿੱਧਿਆਂ ਦੀ ਰਾਣੀ, ਬਾਂਹ ਕੱਢ ਬੋਲੀ ਨਵੀਂ ਪਾ ਤਾਂ ਸਹੀ, ਬਾਂਹ ਕੱਢ ਬੋਲੀ ਨਵੀਂ ਪਾ ਤਾਂ ਸਹੀ।
ਵਾਹ ਬਈ ਵਾਹ, ਬਹੁਤ
ਵਾਹ ਜੀ ਵਾਹ, ਬਹੁਤ ਅੱਛਾ, ਬਹੁਤ ਅੱਛਾ।
ਬਹੁਤ ਵਧੀਆ ਜੀ ਮਟੌਰੀਆ।